1 ਜੂਨ ਤੋਂ ਪਹਿਲਾਂ ਕਰਵਾ ਲਓ ਇਹ ਕੰਮ, ਨਹੀਂ ਤਾਂ ਬੰਦ ਹੋ ਜਾਵੇਗਾ ਗੈਸ ਕਨੈਕਸ਼ਨ ਤੇ ਨਹੀਂ ਮਿਲੇਗੀ ਸਬਸਿਡੀ। ਦੇਸ਼ ਦੇ ਸਾਰੇ ਰਸੋਈ ਗੈਸ ਦੀ ਉਪਭੋਗਤਾ ਲਈ ਇਹ ਧਿਆਨ ਦੇਣ ਵਾਲੀ ਖਬਰ ਹੈ। eKYC ਨੂੰ ਲੈ ਕੇ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ। ਗੈਸ ਕਨੈਕਸ਼ਨ ਲਈ ਬਾਇਓਮੈਟ੍ਰਿਕ ਪ੍ਰਮਾਣੀਕਰਨ ਜ਼ਰੀਏ eKYC ਕਰਵਾਉਣੀ ਜ਼ਰੂਰੀ ਹੋ ਗਿਆ ਹੈ। ਜੇ ਤੁਸੀਂ ਨਹੀਂ ਕਰਵਾਉਂਦੇ ਤਾਂ ਤੁਹਾਡੇ ਗੈਸ ਸਿਲੰਡਰ ਦੀ ਸਪਲਾਈ ਬੰਦ ਕਰ ਦਿੱਤੀ ਜਾਵੇਗੀ। ਗੈਸ ਏਜੰਸੀ 'ਚ ਜਾ ਕੇ ਤੁਸੀਂ ਆਪਣੀ eKYC ਦੀ ਪ੍ਰਕਿਰਿਆ ਪੂਰੀ ਕਰ ਸਕਦੇ ਹੋ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਦੇਸ਼ ਦੇ ਸਾਰੇ ਰਸੋਈ ਗੈਸ ਦੀ ਉਪਭੋਗਤਾ ਲਈ ਇਹ ਧਿਆਨ ਦੇਣ ਵਾਲੀ ਖਬਰ ਹੈ। ਜਿਸ ਵਿਅਕਤੀ ਦੇ ਨਾਂ 'ਤੇ ਗੈਸ ਕਨੈਕਸ਼ਨ ਰਜਿਸਟਰ ਹੈ, ਤਾਂ ਉਸ ਲਈ ਗੈਸ ਏਜੰਸੀ ਵਿੱਚ ਜਾ ਕੇ ਬਾਇਓਮੈਟ੍ਰਿਕ ਪ੍ਰਮਾਣੀਕਰਨ ਜ਼ਰੀਏ eKYC ਕਰਵਾਉਣਾ ਜ਼ਰੂਰੀ ਹੋ ਗਿਆ ਹੈ। ਪਹਿਲਾਂ ਇਸ ਲਈ 31 ਦਸੰਬਰ 2023 ਤੱਕ ਦੀ ਤਾਰੀਖ ਨਿਰਧਾਰਤ ਕੀਤੀ ਗਈ ਸੀ, ਪਰ ਬਹੁਤ ਸਾਰੇ ਉਪਭੋਗਤਾ ਵੱਲੋਂ eKYC ਨਾ ਕਰਵਾਉਣ ਜਾਣ ਕਰਕੇ ਪੈਟਰੋਲੀਅਮ ਤੇ ਗੈਸ ਮੰਤਰਾਲੇ ਨੇ ਇਸ ਲਈ ਆਖਰੀ ਤਰੀਕ ਵਧਾ ਕੇ 31 ਮਈ 2024 ਕਰ ਦਿੱਤੀ ਗਈ ਹੈ। ਹੁਣ 31 ਮਈ 2024 ਤੱਕ eKYC ਕਰਵਾਉਣ ਵਾਲੇ ਉਪਭੋਗਤਾ ਨੂੰ ਗੈਸ ਸਿਲੰਡਰ ਦੀ ਸਪਲਾਈ ਬੰਦ ਕਰ ਦਿੱਤੀ ਜਾਵੇਗੀ ਅਤੇ ਇਸ ਦੇ ਨਾਲ ਹੀ ਸਬਸਿਡੀ ਵੀ ਨਹੀਂ ਦਿੱਤੀ ਜਾਵੇਗੀ। ਸਰਕਾਰ ਦੇ ਆਦੇਸ਼ਾਂ ਮੁਤਾਬਿਕ ਗੈਸ ਕਨੈਕਸ਼ਨ ਦੇ ਰਜਿਸਟਰ ਉਪਭੋਗਤਾ ਆਪਣੇ ਆਧਾਰ ਕਾਰਡ ਤੇ ਗੈਸ ਪਾਸਬੁੱਕ ਲੈ ਕੇ ਏਜੰਸੀ ਦੇ ਦਫ਼ਤਰ 'ਚ ਜਾ ਕੇ eKYC ਦੀ ਪ੍ਰਕਿਰਿਆ ਕਰਵਾ ਸਕਦੇ ਨੇ। ਤਾਂ 1 ਜੂਨ ਤੋਂ ਪਹਿਲਾਂ ਪਹਿਲਾਂ ਆਪਣਾ KYC ਕਰਵਾਉਣੀ ਜ਼ਰੂਰੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 1 ਜੂਨ ਤੋਂ ਪਹਿਲਾਂ ਪਹਿਲਾਂ ਆਪਣੀ eKYC ਕਰਵਾ ਲਓ, ਨਹੀਂ ਤਾਂ ਤੁਹਾਡੇ ਗੈਸ ਦੇ ਕਨੈਕਸ਼ਨ ਕੱਟੇ ਜਾਣਗੇ ਤਾਂ ਤੁਹਾਡੀ ਸਬਸਿਡੀ ਵੀ ਬੰਦ ਕਰ ਦਿੱਤੀ ਜਾਵੇਗੀ।